ਜਿਸ ਤੇ ਉਹਨਾਂ ਨੇ ਗੁਰਲਾਲਦੀਪ ਸਿੰਘ ਦੇ ਖੇਤਾਂ ਵਿੱਚੋਂ ਆਪਣੀ ਜਿਹੜੀ ਹੈਰੋਇਨ ਰਿਕਵਰ ਕੀਤੀ ਹੈ। ਦੇਖੋ, ਉਹ ਤਾਂ ਡਰੋਨ ਹੀ ਲੱਗਦੀ ਹੈ ਵੀ ਡਰੋਨ ਨਾਲ ਹੀ ਆਈ ਹੋਊਗੀ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਕੋਟ ਰੰਧਾਵਾ ਨੂੰ ਇਨਫੋਰਮੇਸ਼ਨ ਮਿਲੀ ਸੀਗੀ, ਜਿਸ ਤੇ ਉਹਨਾਂ ਨੇ ਗੁਰਲਾਲਦੀਪ ਸਿੰਘ ਦੇ ਖੇਤਾਂ ਵਿੱਚੋਂ ਆਪਣੀ ਜਿਹੜੀ ਹੈਰੋਇਨ ਰਿਕਵਰ ਕੀਤੀ ਹੈ ਤੇ ਕੇਸ ਰਜਿਸਟਰ ਕਰ ਲਿਆ, ਇਨਵੈਸਟੀਗੇਸ਼ਨ ਜਾਰੀ। ਦੇਖੋ, ਇਹ ਤਾਂ ਇਨਵੈਸਟੀਗੇਸ਼ਨ ਦੌਰਾਨ ਹੀ ਪਤਾ ਲੱਗੂਗਾ। ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿਆਂ। ਦੇਖੋ, ਉਹ ਤਾਂ ਡਰੋਨ ਹੀ ਲੱਗਦੀ ਹੈ ਵੀ ਡਰੋਨ ਨਾਲ ਹੀ ਆਈ ਹੋਊਗੀ।
ਕਿੰਨੇ ਪੈਕਟ ਸਰ ਬਰਾਮਦ ਹੋਏ ਨੇ?
ਮੈਂ ਤੁਹਾਨੂੰ ਦੱਸਿਆ ਵੀ ਹੈਰੋਇਨ ਰਿਕਵਰਡ ਹੋਈ ਹੈ, ਬਾਕੀ ਅਜੇ ਕਰ ਰਹੇ ਹਾਂ ਤਫਤੀਸ਼ ਕੈਰੀ ਹੋਣ।
ਸਰ, ਅਣਪਛਾਤੇ
ਫਿਲਹਾਲ ਕੋਈ ਨਹੀਂ, ਇਨਵੈਸਟੀਗੇਸ਼ਨ ਦੇ ਸਾਹਮਣੇ ਜੋ ਵੀ ਆਊਗਾ ਉਹਦੇ ਮੁਤਾਬਕ ਕਾਰਵਾਈ। ਜਿਸ ਤੇ ਉਹਨਾਂ ਨੇ ਗੁਰਲਾਲਦੀਪ ਸਿੰਘ ਦੇ ਖੇਤਾਂ ਵਿੱਚੋਂ ਆਪਣੀ ਜਿਹੜੀ ਹੈਰੋਇਨ ਰਿਕਵਰ ਕੀਤੀ ਹੈ। ਦੇਖੋ, ਉਹ ਤਾਂ ਡਰੋਨ ਹੀ ਲੱਗਦੀ ਹੈ ਵੀ ਡਰੋਨ ਨਾਲ ਹੀ ਆਈ ਹੋਊਗੀ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਕੋਟ ਰੰਧਾਵਾ ਨੂੰ ਇਨਫੋਰਮੇਸ਼ਨ ਮਿਲੀ ਸੀਗੀ, ਜਿਸ ਤੇ ਉਹਨਾਂ ਨੇ ਗੁਰਲਾਲਦੀਪ ਸਿੰਘ ਦੇ ਖੇਤਾਂ ਵਿੱਚੋਂ ਆਪਣੀ ਜਿਹੜੀ ਹੈਰੋਇਨ ਰਿਕਵਰ ਕੀਤੀ ਹੈ ਤੇ ਕੇਸ ਰਜਿਸਟਰ ਕਰ ਲਿਆ, ਇਨਵੈਸਟੀਗੇਸ਼ਨ ਜਾਰੀ। ਦੇਖੋ, ਇਹ ਤਾਂ ਇਨਵੈਸਟੀਗੇਸ਼ਨ ਦੌਰਾਨ ਹੀ ਪਤਾ ਲੱਗੂਗਾ। ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿਆਂ। ਦੇਖੋ, ਉਹ ਤਾਂ ਡਰੋਨ ਹੀ ਲੱਗਦੀ ਹੈ ਵੀ ਡਰੋਨ ਨਾਲ ਹੀ ਆਈ ਹੋਊਗੀ।
ਕਿੰਨੇ ਪੈਕਟ ਸਰ ਬਰਾਮਦ ਹੋਏ ਨੇ?
ਮੈਂ ਤੁਹਾਨੂੰ ਦੱਸਿਆ ਵੀ ਹੈਰੋਇਨ ਰਿਕਵਰਡ ਹੋਈ ਹੈ, ਬਾਕੀ ਅਜੇ ਕਰ ਰਹੇ ਹਾਂ ਤਫਤੀਸ਼ ਕੈਰੀ ਹੋਣ।
ਸਰ, ਅਣਪਛਾਤੇ
ਫਿਲਹਾਲ ਕੋਈ ਨਹੀਂ, ਇਨਵੈਸਟੀਗੇਸ਼ਨ ਦੇ ਸਾਹਮਣੇ ਜੋ ਵੀ ਆਊਗਾ ਉਹਦੇ ਮੁਤਾਬਕ ਕਾਰਵਾਈ। ਜਿਸ ਤੇ ਉਹਨਾਂ ਨੇ ਗੁਰਲਾਲਦੀਪ ਸਿੰਘ ਦੇ ਖੇਤਾਂ ਵਿੱਚੋਂ ਆਪਣੀ ਜਿਹੜੀ ਹੈਰੋਇਨ ਰਿਕਵਰ ਕੀਤੀ ਹੈ। ਦੇਖੋ, ਉਹ ਤਾਂ ਡਰੋਨ ਹੀ ਲੱਗਦੀ ਹੈ ਵੀ ਡਰੋਨ ਨਾਲ ਹੀ ਆਈ ਹੋਊਗੀ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਕੋਟ ਰੰਧਾਵਾ ਨੂੰ ਇਨਫੋਰਮੇਸ਼ਨ ਮਿਲੀ ਸੀਗੀ, ਜਿਸ ਤੇ ਉਹਨਾਂ ਨੇ ਗੁਰਲਾਲਦੀਪ ਸਿੰਘ ਦੇ ਖੇਤਾਂ ਵਿੱਚੋਂ ਆਪਣੀ ਜਿਹੜੀ ਹੈਰੋਇਨ ਰਿਕਵਰ ਕੀਤੀ ਹੈ ਤੇ ਕੇਸ ਰਜਿਸਟਰ ਕਰ ਲਿਆ, ਇਨਵੈਸਟੀਗੇਸ਼ਨ ਜਾਰੀ। ਦੇਖੋ, ਇਹ ਤਾਂ ਇਨਵੈਸਟੀਗੇਸ਼ਨ ਦੌਰਾਨ ਹੀ ਪਤਾ ਲੱਗੂਗਾ। ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿਆਂ। ਦੇਖੋ, ਉਹ ਤਾਂ ਡਰੋਨ ਹੀ ਲੱਗਦੀ ਹੈ ਵੀ ਡਰੋਨ ਨਾਲ ਹੀ ਆਈ ਹੋਊਗੀ।
ਕਿੰਨੇ ਪੈਕਟ ਸਰ ਬਰਾਮਦ ਹੋਏ ਨੇ?
ਮੈਂ ਤੁਹਾਨੂੰ ਦੱਸਿਆ ਵੀ ਹੈਰੋਇਨ ਰਿਕਵਰਡ ਹੋਈ ਹੈ, ਬਾਕੀ ਅਜੇ ਕਰ ਰਹੇ ਹਾਂ ਤਫਤੀਸ਼ ਕੈਰੀ ਔਨ।
ਸਰ ਅਣਪਛਾਤੇ ਦੇ ਖਿਲਾਫ।
ਫਿਲਹਾਲ ਕੋਈ ਨਹੀਂ, ਇਨਵੈਸਟੀਗੇਸ਼ਨ ਦੇ ਸਾਹਮਣੇ ਜੋ ਵੀ ਆਊਗਾ ਉਹਦੇ ਮੁਤਾਬਕ ਕਾਰਵਾਈ।